ਜੀ ਆਮ ਸਗਤ ਰੂਹੇ ਕਹਿਣਾ ਚਾਹਾਂਗੇ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਬੱਚੇ ਆ ਇਹ ਨਸ਼ਾ ਤੋਂ ਦੂਰ ਆ ਇਦਾਂ ਦੇ ਜਨਪਰ ਕੀਤਾ ਲੰਘਦੇ ਆ ਜਿਵੇਂ ਅੱਜ ਕੀ ਲਗਰ ਕੀਤਾ ਤਿਆਰੀ ਕੀਤੀ ਆ ਲਗਰ ਲਾਏ ਆ ਇਦਾਂ ਨੌਜਵਾਨਾਂ ਵਿੱਚ ਲੈ ਕੇ ਸਾਰਿਆਂ ਨੂੰ ਇਸ ਵਿੱਚ ਜੋੜਨ ਕਰਨਾ ਚਾਹੀਦਾ ਵਾ ਕਿਉਂਕਿ ਬੱਚੇ ਜਿਹੜੇ ਆ ਇਹ ਦੇਖ ਕੇ ਇਹ ਬੜੇ ਪ੍ਰੇਰਿਤ ਹੁੰਦੇ ਆ ਜਿਹੜਾ ਗਤਕਾ ਵਾ ਇਹ ਬਹੁਤ ਬੜੀ ਚੀਜ਼ ਆ ਇਹ ਸਾਡੀ ਜਿਹੜੀ ਆ ਇਹ ਦੁੱਸੀ ਵਾਲੀ ਸਭ ਤੋਂ ਵਧੀਆ ਚੀਜ਼ ਆ ਜਿਹੜੀ ਬੱਚਿਆਂ ਨੂੰ ਇਹ ਆਪਣੇ ਸ਼ੌਕ ਨਾਲ ਜੋੜਦੀ ਆ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਹਿਬ ਸੰਗਤ ਜੀ ਸਾਰੀ ਸੁਮਤੀ ਸੰਗਤ ਨੂੰ ਦਸਵੇਂ ਪਾਤਸ਼ਾਹ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਜੀ ਦੇ ਲੱਖ ਲੱਖ ਵਧਾਈ ਹੋਵੇ ਜੀ ਸੋ ਹੱਥ ਜੋੜ ਕੇ ਸਾਡੀ ਬੇਨਤੀ ਆ ਵੀ ਇਸ ਵੇਲੇ ਜਿਹੜਾ ਛੇਵਾ ਦਰਿਆ ਪੰਜਾਬ ਤੇ ਨਸ਼ਿਆਂ ਦਾ ਵਗੰਡਿਆ ਜੀ ਆਪਣੇ ਬੱਚਿਆਂ ਨੂੰ ਚੰਗੀ ਰੁਚੀ ਵਾਲੇ ਪਾਸੇ ਲਾਓ ਜੇ ਸੇਵਾ ਕਰਦੇ ਜੇ ਸੇਵਾ 'ਚ ਲਾਓ ਤੇ ਆਪੇ ਉਹਨਾਂ ਦਾ ਧਿਆਨ ਸੇਵਾ ਵਾਲੇ ਪਾਸੇ ਆਊਗਾ ਇੱਕ ਨਿੱਕੇ ਦੀ ਬੇਨਤੀ ਹੈ ਜੀ ਆਪਣੇ ਬੱਚਿਆਂ ਨੂੰ ਮੋਬਾਈਲਾ ਤੋਂ ਦੂਰ ਰੱਖੋ ਇਹ ਮਾਵਾਂ ਕੀ ਕਰਦੀਆਂ ਵੀ ਨਿੱਕੇ ਨਿੱਕੇ ਬੱਚਿਆਂ ਨੇ ਹੱਥਾਂ 'ਚ ਮੋਬਾਈਲ ਫੜਾਏ ਆ ਤੇ ਜੀ ਉਹ ਮੋਬਾਈਲ ਵੇਂਦਾ ਆ ਤੇ ਰੋਟੀ ਖਾਂਦਾ ਆ ਨਹੀਂ ਤੇ ਰੋਟੀ ਨਹੀਂ ਖਾਂਦਾ ਤੁਸੀਂ ਆਪ ਘੁਜਾਉਂਦੇ ਜੇ ਇੱਕ ਛੋਟਾ ਜਿਹਾ ਬੱਚਾ ਭਾਵੇਂ ਇਨਸਾਨ ਦਾ ਭਾਵੇਂ ਜਾਨਵਰ ਦਾ ਜਿੱਦਾਂ ਘੁਜਾਓਗੇ ਉਦਾਂ ਹੀ ਖਿੱਚ ਜਾਂਦਾ ਆਪਣੇ ਘਰ 'ਚ ਹੀ ਇੱਕ ਮਾਸਟਰ ਜਿਹੜੀ ਮਾਂ ਹੁੰਦੀ ਆ ਸਭ ਤੋਂ ਵੱਡਾ ਉਸਤਾਦ ਮਾਂ ਆ ਜੀ ਇਹ ਕਰਕੇ ਹੱਥ ਜੋੜ ਕੇ ਬੇਨਤੀ ਆ ਬੱਚਿਆਂ ਨੂੰ ਚੰਗੇ ਪਾਸੇ ਲਾਓ ਜੀ ਗੁਰੂ ਦੇ ਨਾਮ ਨਾਲ ਜੋੜੋ ਗੁਰੂ ਵਾਲੇ ਬਣਾਓ ਜੀ もう一度。<わ> Thank <laughs> you.